ਮੇਰੀ ਕੋਠੀ ਹੈ ਜੀ ਅਠਾਹਠ ਸੈਕਟਰ 'ਚ।
ਕਿੰਨੇ ਮਰਲੇ ਦੀ ਕੋਠੀ ਦੀ?
ਦਸ ਮਰਲੇ ਦੀ ਹੋਣੀ ਜੀ।
ਕਿੰਨੇ ਕੀਮਤ ਹੈ ਉਸ ਕੋਠੀ ਦੀ?
ਚਾਰ ਪੰਜ ਕਰੋੜ ਹੋਣੀ ਜੀ।
ਤੇ ਤੁਹਾਡੀ ਲੜਕੀ ਨੇ ਕਿਸ ਤਰ੍ਹਾਂ ਤੁਹਾਡੇ ਨਾਲ ਫਰਾਡ ਕਰ ਲਿਆ ਜੀ?
ਉਹਨਾਂ ਨੇ ਮੇਰੇ ਤੋਂ ਦਸਤਖਤ ਕਰਾ ਲਏ ਇਹਨਾਂ ਕਾਗਜ਼ਾਂ ਤੇ ਅਹ ਘਰੇ।
ਹਾਂ। ਅੱਛਾ।
ਮੇਰੇ ਜਵਾਈ ਨੇ ਦੋਹਾਂ ਨੇ ਦਸਤਖਤ ਕਰਾ ਲਏ।
ਹੂੰ
ਉਹ ਪਤਾ ਨਹੀਂ ਉਹਨਾਂ ਨੇ ਕਿਆ ਕੀਤਾ, ਲੋਨ ਲੈਣਾ ਜਾਂ ਕਿਆ ਕਰਨਾ, ਬਸ ਦਸਤਖਤ ਕਰਾ ਕੇ ਲੈ ਗਏ ਉਹ।
ਹੂੰ ਅੱਛਾ।
ਮੈਂ ਮੁੜ ਕੇ ਪਤਾ ਨਹੀਂ ਉਹਨਾਂ ਨੇ ਕਿਆ ਕੀਤਾ, ਫਿਰ ਉਹਨਾਂ ਗਾਹਾਂ ਕੋਠੀ ਵੇਚ ਦਿੱਤੀ।
ਚਰਨਜੀਤ ਕੌਰ ਜੀ, ਤੁਹਾਡੀ ਬੇਟੀ ਨੇ ਕੀ ਕਰਿਆ ਤੁਹਾਡੇ ਨਾਲ?
ਉਹ ਸਾਡੇ ਨਾਲ ਫਰਾਡ ਕਰਿਆ ਜੀ, ਉਸਨੇ ਕੋਠੀ ਵੇਚ ਕੇ ਸਾਨੂੰ ਬੇਘਰ ਕਰਤਾ।
ਹੂੰ। ਨਹੀਂ, ਤੁਹਾਡੀ ਸਕੀ ਬੇਟੀ ਨੇ ਇਹ ਕਰਿਆ?
ਸਕੀ ਬੇਟੀ ਜੀ, ਸਕੀ ਬੇਟੀ ਹੈ, ਧੀ ਜਵਾਈ ਸਕੇ ਆ ਸਾਡੇ।
ਫਰਾਡ ਕਿਸ ਤਰ੍ਹਾਂ ਕਰਿਆ? ਜਿਹੜੀ ਕੋਠੀ ਦੀ ਕੀਮਤ ਕਿੰਨੀ ਸੀ, ਉਹ ਕਿੱਥੇ ਦੀ ਕੋਠੀ ਉਹ?
ਉਹਨੇ ਪੰਜ ਚਾਰ ਕਰੋੜ ਤਾਂ ਹੋਣੀ ਹੈ ਜੀ ਉਹਦੀ, ਕਾਰਨਰ ਪਰ ਕੋਠੀ ਹੈ, ਦਸ ਮਰਲੇ ਦੀ ਕੋਠੀ ਹੈ, ਅਠਾਹਠ ਸੈਕਟਰ ਤੇ ਜੀ।
ਕਿੱਥੇ ਜੀ? ਮੋਹਾਲੀ।
ਹਾਂ ਜੀ, ਮੋਹਾਲੀ। ਫਿਰ ਧੋਖੇ ਨਾਲ ਜੀ ਉਹਨੇ ਸਰਦਾਰ ਜੀ ਦੇ ਦਸਤਖਤ ਕਰਾ ਲਏ
ਹੂੰ
ਵੀ ਮੈਂ ਲੋਨ ਲੈਣਾ ਹੈ।
ਅੱਛਾ।
ਹੁਣ ਉਹ ਸਾਨੂੰ ਛੱਡ ਕੇ ਆਪ ਬਾਹਰ ਚਲੇ ਗਏ ਨੇ, ਪਿੱਛੋਂ ਕੋਠੀ ਵੇਚਤੀ। ਹੁਣ ਸਾਨੂੰ
ਮਨਪ੍ਰੀਤ ਜੀ, ਇਹ ਜਿਹੜੇ ਸਰਦਾਰ ਜੀ ਤੁਹਾਡੇ ਸਹੁਰਾ ਸਾਹਿਬ ਹੈ ਜੀ, ਤੇ ਕੀ ਫਰਾਡ ਹੋਇਆ ਇਹਨਾਂ ਦੇ ਨਾਲ ਜੀ?
ਹਾਂਜੀ, ਸਾਰਾ ਸਾਰਾ ਇਹਨਾਂ ਤੋਂ ਸਾਈਨ ਕਰਾ ਲਏ ਧੋਖੇ ਨਾਲ, ਇਹਨਾਂ ਕੋਲ ਆ ਕੇ ਰਹਿਣ ਲੱਗ ਪਏ ਥਰਡ ਸੈਕਟਰ ਕੋਠੀ 'ਚ।
ਕੌਣ ਰਹਿਣ ਲੱਗ ਗਿਆ?
ਮੇਰੀ ਨਣਦ ਤੇ ਨਣਦੋਈ ਆ, ਸਤਨਾਮ ਕੌਰ ਤੇ ਸਤਪਾਲ ਸਿੰਘ।
ਅੱਛਾ। ਅੱਛਾ ਜੀ।
ਹਾਂਜੀ, ਇੱਕ ਬੇਟਾ ਉਹਨਾਂ ਦਾ ਪ੍ਰੀਤਪਾਲ।
ਤੁਸੀਂ ਵੀ ਵਿੱਚੇ ਰਹਿੰਦੇ ਸੀ?
ਹਾਂਜੀ ਜੀ।
ਤੇ ਫਰਾਡ ਕੀ ਹੋਇਆ ਫਿਰ, ਕਿਸ ਤਰ੍ਹਾਂ ਫਰਾਡ ਕਰਿਆ ਉਹਨਾਂ ਨੇ ਕੋਠੀ ਦਾ?
ਉਹਨਾਂ ਨੇ ਇਹਨਾਂ ਤੋਂ ਸਾਈਨ ਕਰਵਾਏ ਧੋਖੇ ਨਾਲ, ਧਮਕੀਆਂ ਦਿੰਦੇ ਸੀ ਤੇ ਹੁਣ ਉਹ ਆਪ ਫੋਨ ਕਰਕੇ ਹੋਰ ਹੋਰ ਨੰਬਰ ਨਾਲ ਸਾਨੂੰ ਵੀ ਮੈਸੇਜ ਕਰਦਾ ਏ ਵੀ ਮੈਂ ਇੱਥੇ ਹਰਿਆਣੇ ਇੱਥੇ ਤੁਹਾਡੇ ਕੋਲ ਆਵਾਂਗਾ, ਜਿੱਥੇ ਤੁਹਾਨੂੰ ਉਹਨਾਂ ਨੇ ਹੁਣ ਕੱਢਿਆ ਥਰਡ ਸੈਕਟਰ ਚੋਂ, ਤੇ ਅਸੀਂ ਤੁਹਾਡੇ ਪਿੰਡ ਆ ਕੇ ਤੁਹਾਨੂੰ ਦੱਸਾਂਗੇ ਪਤਾ।
ਅੱਛਾ। ਹਾਂ। ਤੇ ਜਿਹੜੀ ਕੋਠੀ ਦੀ ਕੀਮਤ ਕਿੰਨੀ ਹੈ ਜੀ ਇਹ?
ਚਾਰ ਪੰਜ ਕਰੋੜ ਦੀ ਹੈਗੀ ਹੈ ਜੀ।
ਅੱਛਾ।
ਹਾਂਜੀ,
ਤੇ ਹੁਣ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਸਾਡੇ ਮੇਰੇ ਘਰ ਵਾਲੇ ਨੂੰ ਵੀ ਉਹਨਾਂ ਨੇ ਗਲਤ ਪਰਚਾ ਦੇ ਕੇ ਕੀਤਾ ਅੰਦਰ, ਸਾਰਾ ਕੁਝ ਗਲਤ ਸੀ। ਉਹ ਅੱਠ ਫੇਜ਼ ਦੇ
ਅੱਠ ਦਿਨ ਹੈ, ਇੱਦਾਂ ਦੀ ਗੱਲਾਂ ਥੋੜ੍ਹਾ ਕਰਨੀਆਂ
ਫਿਰ ਹੁਣ ਕਾਹਤੇ ਲੈ ਗਈ?
ਆ, ਤੂੰ ਗੱਲ ਕਰ ਸਿੱਧੀ।
ਅੱਠ ਫੇਜ਼ ਚੌਂਕੀ ਵਿੱਚ ਉਹ ਉਹਨਾਂ ਨੂੰ ਗਲਤੀ ਨਾਲ ਧੱਕੇ ਨਾਲ ਉੱਤੇ ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਤੇ ਪਰਚਾ ਕੀਤਾ ਤੇ ਉਹਨਾਂ ਨੂੰ ਮਾਰਨੇ ਦੀਆਂ ਧਮਕੀਆਂ ਉਹਨਾਂ ਨੂੰ ਵੀ ਦਿੱਤੀਆਂ ਜਾਂਦੀਆਂ ਜੀ।
ਹੂੰ ਅੱਛਾ।
ਹਾਂਜੀ, ਮੇਰੇ ਬੇਟੇ ਨੂੰ ਵੀ ਮਾਰਨੇ ਨੂੰ ਫਿਰਦੇ, ਇਹਨਾਂ ਨੇ ਦੋਹਾਂ ਨੂੰ ਮਾਰ ਦੇਣਾ ਜੀ। ਆ ਸਾਡੇ ਅਸੀਂ ਕੁਝ ਨਹੀਂ ਉਹਨਾਂ ਨੂੰ ਕਹਿ ਰਹੇ ਜੀ, ਅਸੀਂ ਚੁੱਪ।
ਕਲਯੁੱਗ ਦਾ ਜ਼ਮਾਨਾ ਚੱਲ ਰਿਹਾ, ਕਹਿੰਦੇ ਨੇ ਲੜਕੇ ਜਿਹੜੇ ਨੇ ਜ਼ਮੀਨਾਂ ਵੰਡਾਉਂਦੇ ਨੇ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ, ਪਰ ਇੱਕ ਇਹੋ ਜਿਹਾ ਪਰਿਵਾਰ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਜਿੱਥੇ ਇਹ ਕਹਾਵਤ ਸੀ ਜਿਹੜੀ ਜੋ ਸਦੀਆਂ ਤੋਂ ਬਣੀ ਆ ਰਹੀ ਸੀ ਕਿ ਧੀਆਂ ਦੁੱਖ ਵੰਡਾਉਂਦੀਆਂ ਨੇ ਤੇ ਲੜਕੇ ਜ਼ਮੀਨਾਂ ਵੰਡਾਉਂਦੇ ਨੇ, ਉਹ ਉਲਟ ਹੋ ਗਈ ਹੈ।
ਤੇ ਲੜਕੀ ਜਿਹੜੀ ਹੈ ਉਹ ਆਪਣੀ ਮਾਪਿਆਂ ਦੇ ਨਾਲ ਜਿਹੜੀ ਹੈ ਫਰਾਡ ਕਰਕੇ ਜਿਹੜੀ ਹੈ ਚਲੇ ਗਈ ਹੈ। ਤਕਰੀਬਨ ਚਾਰ ਪੰਜ ਕਰੋੜ ਰੁਪਏ ਦਾ ਜਿਹੜਾ ਹੈ ਫਰਾਡ ਕੀਤਾ ਹੈ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਬਜ਼ੁਰਗਾਂ ਦੇ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਜਿੱਥੇ ਇੱਕ ਸਕੀ ਲੜਕੀ ਹੀ ਆਪਣੇ ਮਾਪੇ ਦੇ ਨਾਲ ਤਕਰੀਬਨ ਕੋਠੀ ਜਿਹੜੀ ਹੈ ਧੋਖੇ ਨਾਲ ਕਿਸ ਤਰ੍ਹਾਂ ਉਹ ਫਰਾਡ ਕਰਦੀ ਹੈ ਤੇ ਅੱਗੇ ਕਿਹਨੂੰ ਵੇਚਦੀ ਹੈ। ਤੇ ਆਪਾਂ ਉਹਨਾਂ ਦੇ ਜਿਹੜੇ ਬਜ਼ੁਰਗ ਨੇ, ਉਸਦੇ ਪਿਤਾ ਨੇ ਲੜਕੀ ਦੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿੰਦੇ ਨੇ। ਹੋਰ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਤੁਹਾਡੇ ਨਾਲ ਕਿਸੇ ਨੇ ਫਰਾਡ ਕਰਿਆ, ਕਿਹਨੇ ਫਰਾਡ ਕਰਿਆ ਜੀ?
ਮੇਰੀ ਲੜਕੀ ਨੇ ਕਰਿਆ ਜੀ, ਸਤਨਾਮ ਕੌਰ ਨੇ।
ਅੱਛਾ।
ਹਾਂਜੀ, ਮੇਰੀ ਕੋਠੀ ਹੈ ਜੀ ਅਠਾਹਠ ਸੈਕਟਰ 'ਚ।
ਕਿੰਨੇ ਮਰਲੇ ਦੀ ਕੋਠੀ ਦੀ?
ਦਸ ਮਰਲੇ ਦੀ ਹੋਣੀ ਜੀ।
ਕਿੰਨੇ ਕੀਮਤ ਹੈ ਉਸ ਕੋਠੀ ਦੀ?
ਚਾਰ ਪੰਜ ਕਰੋੜ ਹੋਣੀ ਜੀ।
ਤੇ ਤੁਹਾਡੀ ਲੜਕੀ ਨੇ ਕਿਸ ਤਰ੍ਹਾਂ ਤੁਹਾਡੇ ਨਾਲ ਫਰਾਡ ਕਰ ਲਿਆ ਜੀ?
ਉਹਨਾਂ ਨੇ ਮੇਰੇ ਤੋਂ ਦਸਤਖਤ ਕਰਾ ਲਏ ਇਹਨਾਂ ਕਾਗਜ਼ਾਂ 'ਤੇ ਅਹ ਘਰੇ ਹੀ।
ਹਾਂ। ਅੱਛਾ।
ਮੇਰੇ ਜਵਾਈ ਨੇ ਦੋਹਾਂ ਨੇ ਦਸਤਖਤ ਕਰਾ ਲਏ।
ਹੂੰ।
ਉਹ ਪਤਾ ਨਹੀਂ ਉਹਨਾਂ ਨੇ ਕਿਆ ਕੀਤਾ, ਲੋਨ ਲੈਣਾ ਜਾਂ ਕਿਆ ਕਰਨਾ।
ਹੂੰ।
ਬਸ ਦਸਤਖਤ ਕਰਾ ਕੇ ਲੈ ਗਏ ਉਹ।
ਅੱਛਾ।
ਮ- ਮੁੜ ਕੇ ਪਤਾ ਨਹੀਂ ਉਹਨਾਂ ਨੇ ਕਿਆ ਕੀਤਾ, ਫਿਰ ਉਹਨੇ ਗਾਹਾਂ ਕੋਠੀ ਵੇਚ ਦਿੱਤੀ।
ਅੱਛਾ।
ਆਪਣੇ ਹਸਬੈਂਡ ਨੂੰ ਦੇ ਦਿੱਤੀ, ਉਹਨੇ ਗਾਹਾਂ ਹੋਰ ਨੂੰ ਕਿਸੇ ਨੂੰ ਵੇਚ ਦਿੱਤੀ।
ਅੱਛਾ, ਫਿਰ ਉਹ ਕੋਠੀ ਅਹ, ਜਿੱਥੇ ਤੁਸੀਂ ਰਹਿੰਦੇ ਤੇ ਹੁਣ ਤੁਹਾਨੂੰ ਘਰੋਂ ਕੱਢਤੇ ਆ ਜੀ ਉਹਨਾਂ ਨੇ?
ਹਾਂਜੀ, ਉੱਥੇ ਕੁਛ ਨਹੀਂ ਗਿਆ, ਹੁਣ ਉਹ ਕੱਢਤਾ ਉਹਨਾਂ ਨੇ, ਸਮਾਨ ਕੋਈ ਨਹੀਂ ਉਹਨੂੰ ਸਭ ਚੱਕ ਲੈ ਗਏ।
ਹਾਂ।
ਔਰ ਸਾਨੂੰ ਕੱਢ ਕੱਢ ਦਿੱਤਾ ਘਰ ਤੋਂ।
ਤੁਹਾਡੀ ਸਗੀ ਬੇਟੀ ਨੇ ਤੁਹਾਡੇ ਨਾਲ?
ਸਕੀ ਸਕੀ ਬੇਟੀ ਜੀ।
ਤੇ ਹੁਣ ਕਿੱਥੇ ਹੈ ਤੁਹਾਡਾ ਧੀ ਜਵਾਈ, ਕਿੱਥੇ ਹੈ ਜੀ?
ਉਹ ਆਸਟ੍ਰੇਲੀਆ 'ਚ ਹੈ ਜੀ।
ਅੱਛਾ, ਤੇ ਫਰਾਡ ਤੁਹਾਡੀ ਲੜਕੀ ਔਰ ਜਵਾਈ ਨੇ ਕਰਿਆ ਜੀ?
ਹਾਂਜੀ।
ਤੇ ਤੁਸੀਂ ਫਿਰ ਕੀ ਸਰਕਾਰ ਔਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਅ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਵਸਾਇਆ ਜਾਏ ਦੁਬਾਰਾ।
ਹੂੰ। ਅੱਛਾ।
ਹਾਂ, ਧੱਕਾ ਕੀਤਾ ਸਾਡੇ ਨਾਲ ਇਹਨਾਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਕੌਰ।
ਕਰਮਜੀਤ ਕੌਰ ਜੀ, ਤੁਹਾਡੀ ਬੇਟੀ ਨੇ ਕੀ ਕਰਿਆ ਤੁਹਾਡੇ ਨਾਲ?
ਉਹ ਸਾਡੇ ਨਾਲ ਫਰਾਡ ਕਰਿਆ ਜੀ, ਉਸਨੇ ਕੋਠੀ ਵੇਚ ਕੇ ਸਾਨੂੰ ਬੇਘਰ ਕਰਤਾ।
ਹੂੰ। ਹੂੰ। ਨਹੀਂ, ਤੁਹਾਡੀ ਸਕੀ ਬੇਟੀ ਨੇ ਇਹ ਕਰਿਆ?
ਸਕੀ ਬੇਟੀ ਜੀ, ਸਕੀ ਬੇਟੀ ਹੈ, ਧੀ ਜਵਾਈ ਸਕੇ ਆ ਸਾਡੇ।
ਹੂੰ।
ਹਾਂ।
ਫਰਾਡ ਕਿਸ ਤਰ੍ਹਾਂ ਕਰਿਆ? ਜਿਹੜੀ ਕੋਠੀ ਦੀ ਕੀਮਤ ਕਿੰਨੀ ਸੀ, ਉਹ ਕਿੱਥੇ ਦੀ ਕੋਠੀ ਉਹ?
ਉਹਨੇ ਪੰਜ ਚਾਰ ਕਰੋੜ ਤਾਂ ਹੋਣੀ ਹੈ ਜੀ ਉਹਦੀ, ਕਾਰਨਰ ਪਰ ਕੋਠੀ ਹੈ, ਦਸ ਮਰਲੇ ਦੀ ਕੋਠੀ ਹੈ।
ਹੂੰ। ਕਿੱਥੇ ਜੀ?
ਅਠਾਹਠ ਸੈਕਟਰ 'ਚ ਜੀ।
ਮੋਹਾਲੀ।
ਹਾਂ ਜੀ, ਮੋਹਾਲੀ।
ਤੇ ਤੁਸੀਂ ਜਦੋਂ ਉੱਥੇ ਰਹਿੰਦੇ ਤੇ ਧੀ ਜਵਾਈ ਵੀ ਤੁਹਾਡੇ ਨਾਲ ਹੀ ਰਹਿੰਦੇ ਸੀ?
ਹਾਂਜੀ, ਪਹਿਲਾਂ ਤਾਂ ਅਸੀਂ ਇਕੱਲੇ ਰਹਿੰਦੇ ਤੇ ਫਿਰ ਕੁਛ ਦੇਰ ਰਹੇ ਆ, ਫਿਰ ਚਲੇ ਗਏ।
ਹਾਂ। ਅੱਛਾ, ਤੇ ਫਿਰ ਫਰਾਡ ਕਿਸ ਤਰ੍ਹਾਂ ਕਰਿਆ ਤੁਹਾਡੇ ਨਾਲ ਉਹਨੇ?
ਹਾਂਜੀ, ਫਿਰ ਫਿਰ ਧੋਖੇ ਨਾਲ ਜੀ ਉਹਨੇ ਸਰਦਾਰ ਜੀ ਦੇ ਦਸਤਖਤ ਕਰਾ ਲਏ
ਹੂੰ।
ਵੀ ਮੈਂ ਲੋਨ ਲੈਣਾ ਹੈ।
ਅੱਛਾ।
ਹੁਣ ਉਹ ਸਾਨੂੰ ਛੱਡ ਕੇ ਆਪ ਬਾਹਰ ਚਲੇ ਗਏ, ਹੁਣ ਪਿੱਛੋਂ ਕੋਠੀ ਵੇਚਤੀ।
ਅੱਛਾ।
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਅਸੀਂ ਦਰ ਦਰ ਦੇ ਠੋਕਰਾਂ ਖਾ ਰਹੇ ਹਾਂ।
ਹੂੰ।
ਸਾਡੇ ਪੋਤੇ ਨੂੰ ਉਲਟ ਪੁਲਟ ਬੋਲਦੇ।
ਹੂੰ।
ਪੋਤੇ ਨੂੰ ਜੀ ਆ ਫੋਨਾਂ 'ਤੇ ਕੁਛ ਕੁਛ ਲਿਖ ਲਿਖ ਕੇ ਭੇਜੀ ਜਾਂਦਾ।
ਕੌਣ, ਜਵਾਈ ਤੁਹਾਡਾ?
ਨਾ ਜੀ, ਮੇਰੇ ਦੋਹਤਾ।
ਅੱਛਾ, ਕਿਆ ਕਹਿੰਦਾ?
ਮੈਂ ਮਾਰ ਦੂੰਗਾ ਤੈਨੂੰ,
ਮੈਂ ਕਿਹਾ ਦੱਸਾਂ, ਦੱਸਣੇ ਉਹ ਗੱਲਾਂ ਨਹੀਂ ਜਿਹੜੀਆਂ ਮੈਂ
ਹਾਂ
ਮੱਥੇ ਦੀ ਗੋਲੀ ਬਾਤ।
ਤੁਹਾਨੂੰ ਦੱਸਾਂ।
ਹਾਂ।
ਬਹੁਤ ਗਲਤ ਬੋਲਦਾ ਜੀ।
ਤੇ ਹੁਣ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਉਹਦਾ ਵੀ ਸਾਨੂੰ ਇਨਸਾਫ ਦੇਣਾ ਚਾਹੀਦਾ ਸਰਕਾਰ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਇਹ ਜਿਹੜੇ ਸਰਦਾਰ ਜੀ ਤੁਹਾਡੇ ਸਹੁਰਾ ਸਾਹਿਬ ਹੈ ਜੀ?
ਹਾਂਜੀ, ਸਾਰਾ ਸਾਰਾ।
ਤੇ ਕੀ ਫਰਾਡ ਹੋਇਆ ਇਹਨਾਂ ਦੇ ਨਾਲ ਜੀ?
ਇਹਨਾਂ ਤੋਂ ਸਾਈਨ ਕਰਾ ਲਏ ਧੋਖੇ ਨਾਲ, ਇਹਨਾਂ ਕੋਲ ਆ ਕੇ ਰਹਿਣ ਲੱਗ ਪਏ ਅਠਾਹਠ ਸੈਕਟਰ ਕੋਠੀ 'ਚ।
ਕੌਣ ਰਹਿਣ ਲੱਗ ਗਿਆ?
ਮੇਰੀ ਨਣਦ ਤੇ ਨਣਦੋਈ ਆ, ਸਤਨਾਮ ਕੌਰ ਤੇ ਸਤਪਾਲ ਸਿੰਘ।
ਅੱਛਾ। ਅੱਛਾ ਜੀ।
ਹਾਂਜੀ, ਇੱਕ ਬੇਟਾ ਉਹਨਾਂ ਦਾ ਪ੍ਰੀਤਪਾਲ।
ਤੁਸੀਂ ਵੀ ਪਿੱਛੇ ਰਹਿੰਦੇ ਸੀ?
ਹਾਂਜੀ।
ਤੇ ਫਰਾਡ ਕੀ ਹੋਇਆ ਫਿਰ, ਕਿਸ ਤਰ੍ਹਾਂ ਫਰਾਡ ਕਰਿਆ ਉਹਨਾਂ ਨੇ ਕੋਠੀ ਦਾ?
ਉਹਨਾਂ ਨੇ ਇਹਨਾਂ ਤੋਂ ਸਾਈਨ ਕਰਵਾਏ ਧੋਖੇ ਨਾਲ।
ਅੱਛਾ।
ਉਹ ਕਹਿੰਦੇ ਵੀ ਸਾਨੂੰ ਕੋਈ ਹੋਣਾ ਕੁਝ ਪਤਾ ਨਹੀਂ, ਸਾਨੂੰ ਇਹਨਾਂ ਨੂੰ ਵੀ ਨਹੀਂ ਕੁਝ ਦੱਸਿਆ ਚੰਗੀ ਤਰ੍ਹਾਂ।
ਅੱਛਾ
ਲੋਨ ਲਾਨ ਲੈਣਾ ਉਹਨੇ ਕਿਸੇ
ਲੋਨ ਲੈਣਾ ਜਾਂ ਕੁਝ ਵੀ ਲੈਣਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਮੈਨੂੰ ਕੁਝ ਵੀ ਨਹੀਂ ਸੀ ਦੱਸਦੇ, ਉਹ ਮੇਰੇ ਤੋਂ ਚੋਰੀ ਕਰਦੇ ਸੀ ਜੋ ਕਰਦੇ ਸੀ।
ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਵੀ ਤੁਹਾਡੇ ਨਾਲ ਫਰਾਡ ਹੋ ਗਿਆ?
ਪਤਾ ਜਦੋਂ ਉਹਨਾਂ ਨੇ ਆਹ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਪਤਾ ਲੱਗਿਆ ਜੋ ਵੀ ਏਦਾਂ ਏਦਾਂ ਉਹਨਾਂ ਨੇ ਏਦਾਂ ਕੀਤਾ ਜੀ। ਤੇ ਮੇਰੇ ਬੇਟੇ ਨੂੰ ਧਮਕੀਆਂ ਦੇ ਦੇ ਰਹੇ ਆ ਜੀ, ਤੇਰੇ ਗੋਲੀ ਮਾਰਨੀ।
ਹਾਂਜੀ।
ਉਹ ਫੁੱਟਬਾਲ ਪਲੇਅਰ, ਫੁੱਟਬਾਲ ਦਾ ਨੈਸ਼ਨਲ ਦਾ ਪਲੇਅਰ ਹੈ ਜੀ ਉਹ।
ਕੌਣ ਧਮਕੀਆਂ ਕੌਣ ਦਿੰਦਾ ਹੈ ਜੀ?
ਇਹਨਾਂ ਦਾ ਜਿਹੜੀ ਮੇਰੀ ਨਣਦ ਹੈ ਉਹਨਾਂ ਦਾ ਬੇਟਾ ਤੇ ਇੱਕ ਦੂਜੀ ਨਣਦ ਇੱਕ ਹੋਰ, ਉਹਨਾਂ ਦਾ ਬੇਟਾ ਵੀ ਸਾਡੇ ਕੋਲ ਰਿਕਾਰਡਿੰਗ ਤੇ ਸਾਰਾ ਕੁਝ ਪਿਆ ਹੈ।
ਤੇ ਉਹ ਕਿੱਥੇ ਰਹਿੰਦੇ ਆ ਜੀ ਉਹ ਹੁਣ?
ਉਹ ਬਾਹਰ ਹੈ ਜੀ।
ਅੱਛਾ।
ਪਹਿਲਾਂ ਥਾਈਲੈਂਡ ਸੀਗਾ, ਉਸ ਟਾਈਮ ਉਹਨਾਂ ਨੇ ਫੋਨ ਕਰਕੇ ਧਮਕੀਆਂ ਦਿੰਦੇ ਸੀ ਤੇ ਹੁਣ ਉਹ ਆਪ ਫੋਨ ਕਰਕੇ ਹੋਰ ਹੋਰ ਨੰਬਰਾਂ ਤੇ ਸਾਨੂੰ ਵੀ ਮੈਸੇਜ ਕਰਦਾ ਹੈ ਵੀ ਮੈਂ ਇੱਥੇ ਹਰਿਆਣੇ ਇੱਥੇ ਤੁਹਾਡੇ ਕੋਲ ਆਵਾਂਗਾ, ਜਿੱਥੇ ਸਾਨੂੰ ਉਹਨਾਂ ਨੇ ਹੁਣ ਕੱਢਿਆ ਥਰਡ ਸੈਕਟਰ ਚੋਂ, ਤੇ ਅਸੀਂ ਤੁਹਾਡੇ ਪਿੰਡ ਆ ਕੇ ਤੁਹਾਨੂੰ ਦੱਸਾਂਗੇ ਪਤਾ।
ਅੱਛਾ। ਹਾਂ। ਤੇ ਜਿਹੜੀ ਕੋਠੀ ਦੀ ਕੀਮਤ ਕਿੰਨੀ ਹੈ ਜੀ ਇਹ?
ਚਾਰ ਪੰਜ ਕਰੋੜ ਦੀ ਹੈਗੀ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਸਾਡੇ ਮੇਰੇ ਘਰ ਵਾਲੇ ਨੂੰ ਵੀ ਉਹਨਾਂ ਨੇ ਗਲਤ ਪਰਚਾ ਦੇ ਕੇ ਉਹ ਕੀਤਾ ਅੰਦਰ, ਸਾਰਾ ਕੁਝ ਗਲਤ ਸੀ ਜੋ ਅੱਠ ਫੇਜ਼ ਦੇ
ਹਾਂ।
ਅੱਠ ਵਜੇ ਦਾ ਹੈ। ਇਦਾਂ ਦੀ ਗੱਲਾਂ ਥੋੜ੍ਹਾ ਕਰਨੀਆਂ
ਫਿਰ ਹੁਣ ਕਾਹਤੇ ਲੈ ਕੇ?
ਆ, ਗੱਲ ਕਰ ਸਿੱਧੀ।
ਅੱਠ ਫੇਜ਼ ਚੌਂਕੀ ਵਿੱਚ ਉਹ ਉਹਨਾਂ ਨੂੰ ਗਲਤੀ ਨਾਲ ਧੱਕੇ ਨਾਲ ਹੀ ਉੱਥੇ ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਤੇ ਪਰਚਾ ਕੀਤਾ ਤੇ ਉਹਨਾਂ ਨੂੰ ਮਾਰਨੇ ਦੀਆਂ ਧਮਕੀਆਂ ਉਹਨਾਂ ਨੂੰ ਵੀ ਦਿੱਤੀਆਂ ਜਾਂਦੀਆਂ ਜੀ।
ਹੂੰ। ਅੱਛਾ।
ਹਾਂਜੀ, ਮੇਰੇ ਬੇਟੇ ਨੂੰ ਵੀ ਮਾਰਨੇ ਨੂੰ ਫਿਰਦੇ, ਇਹਨਾਂ ਨੇ ਦੋਹਾਂ ਨੂੰ ਮਾਰ ਦੇਣਾ ਜੀ। ਆ ਸਾਡੇ ਅਸੀਂ ਕੁਝ ਨਹੀਂ ਉਹਨਾਂ ਨੂੰ ਕਹਿ ਰਹੇ ਜੀ, ਅਸੀਂ ਚੁੱਪ ਕਰਕੇ ਬੈਠੇ ਹਾਂ, ਪਰ ਉਹ ਸਾਡੇ ਵਿਰੁੱਧ ਬਹੁਤ ਕੁਝ ਕਰ ਰਹੇ ਹੈ।
ਤੁਸੀਂ ਇਹਦੀ ਸ਼ਿਕਾਇਤ ਜਿਹੜੀ ਹੈ ਉੱਚ ਅਧਿਕਾਰੀਆਂ ਨੂੰ ਦਿੱਤੀ ਹੈ?
ਹਾਂਜੀ, ਦਿੱਤੀ ਹੈ ਜੀ।
ਕੋਈ ਤੁਹਾਡੀ ਕਾਰਵਾਈ ਨਹੀਂ ਹੋ ਰਹੀ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਹਲੇ ਜੀ।
ਅੱਛਾ। ਤੇ ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਆ ਸਾਨੂੰ ਖਤਰਾ ਹੈ। ਹੁਣ ਉਹ ਤਾਂ ਉਹਨਾਂ ਨੇ ਧੱਕੇ ਨਾਲ ਅੰਦਰ ਕਰਤੇ ਪਰਚਾ ਕਰਾ ਕੇ, ਜਿੱਦਾਂ ਵੀ ਉਹਨਾਂ ਨੇ ਧੱਕਾ ਕੀਤਾ ਹੈ, ਤੇ ਦੋਏ ਸਿਆਣੇ ਹੈ ਤੇ ਮੇਰੀ ਬੇਟੀ ਹੈ, ਸਾਨੂੰ ਖਤਰਾ ਹੈ ਜੀ ਉਹਨਾਂ ਤੋਂ।
ਕਿਹਨਾਂ ਤੋਂ ਖਤਰਾ ਹੈ ਜੀ?
ਜਿਹੜੇ ਮੇਰੀ ਦੋ ਨਣਦਾਂ ਹੈ ਜੀ, ਇੱਕ ਬਾਹਰ ਨਣਦ ਹੈ ਸਤਨਾਮ ਕੌਰ, ਸਤਪਾਲ ਸਿੰਘ, ਪ੍ਰਿਤਪਾਲ ਸਿੰਘ ਉਹਨਾਂ ਦਾ ਬੇਟਾ ਹੈ, ਤੇ ਵੱਡੀ ਨਣਦ ਵੀ ਉਹਨਾਂ ਦੇ ਨਾਲ ਰਲ ਗਈ ਕੁਲਵਿੰਦਰ ਕੌਰ, ਤੇ ਉਹਨਾਂ ਦਾ ਬੇਟਾ ਗੁਰਕਰਨ ਗੈਰੀ।
ਹਾਂ। ਹੂੰ।
ਜਿਹੜਾ ਗੈਰੀ ਹੈ ਜੀ, ਉਹ ਇੱਥੇ ਹੈ, ਆਪਣੀ ਸਾਰੀ ਕਾਰਵਾਈ ਉਹ ਕਰਦਾ ਹੈ ਜੀ। ਉਹ ਬਾਹਰ ਬੈਠ ਕੇ ਉਹਨਾਂ ਤੋਂ ਉਹਨਾਂ ਤੋਂ ਕਰਵਾ ਰਹੇ ਹੈ ਕਾਰਵਾਈ। ਉਹ ਧਮਕੀਆਂ ਦੇ ਰਿਹਾ ਜੀ ਬੜੀ ਨਣਦ ਦਾ ਬੇਟਾ ਗੈਰੀ। ਇਹ ਸਾਰੇ ਜ਼ਿੰਮੇਵਾਰ ਹੈ ਜੀ ਜਿਹੜੇ ਸਾਨੂੰ ਧਮਕੀਆਂ ਦੇ ਰਹੇ ਵੀ ਨਣਦਾਂ ਮੇਰੀਆਂ ਦੋਨੋਂ ਇਹ ਤਾਂ ਧਮਕੀਆਂ ਦੇ ਰਹੇ ਸਾਨੂੰ। ਕੱਲ ਦਾ ਇਹ ਖਤਰਾ ਹੋ ਰਿਹਾ ਹੈ ਜੀ ਕਿ ਸੜਕ ਤੇ ਅਣਪਛਾਤੀਆਂ ਗੱਡੀਆਂ ਤੇ ਬੰਦੇ ਲੰਘ ਰਹੇ ਹੈ ਜੀ। ਇਸ ਕਰਕੇ ਅਸੀਂ ਸਾਰੇ ਅੰਦਰ ਹੀ ਬੈਠੇ ਹਾਂ। ਮੈਨੂੰ ਸਾ- ਇਹ ਬੇਟੀ ਨੂੰ ਅਸੀਂ ਆਪਣੀ ਨੂੰ ਸਕੂਲ ਨਹੀਂ ਜਾਣ ਦਿੰਦੇ, ਉਹਨੂੰ ਅਸੀਂ ਆਨਲਾਈਨ ਕਲਾਸਾਂ ਲਵਾ ਰਹੇ ਹਾਂ ਜੀ ਬੇਟੀ ਦੀਆਂ। ਅਸੀਂ ਜਾਣ ਨਹੀਂ ਦਿੰਦੇ ਕਿਉਂਕਿ ਕੁਝ ਵੀ ਕਰ ਸਕਦੇ ਹਾਂ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਵੀ ਤੁਹਾਡੀ ਜਿਹੜੀ ਰਜਿਸਟਰੀ ਉਹਨਾਂ ਨੇ ਧੋਖੇ ਨਾਲ ਕਰਵਾਈ ਹੈ, ਕੀ ਮੰਗ ਕਰਦੇ ਹੋ?
ਅਸੀਂ ਉਹ ਜਿਹੜੀ ਰਜਿਸਟਰੀ ਉਹਨਾਂ ਨੇ ਧੋਖੇ ਨਾਲ ਕਰਾਈ, ਅਸੀਂ ਤੜਾਉਣੀ ਚਾਹੁੰਦੇ ਵੀ ਸਰਕਾਰ ਤੋਂ ਮੰਗ ਕਰਦੇ ਹਾਂ, ਸਾਡੇ ਨਾਲ ਜੋ ਧੋਖਾ ਹੋਇਆ ਉਹਦਾ ਇਨਸਾਫ ਕਰਵਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਵਰਦੀਪ ਸਿੰਘ ਸਨ of Amandeep Singh Aviana. ਮੈਂ ਇੱਕ ਇੰਟਰਨੈਸ਼ਨਲ ਫੁੱਟਬਾਲ ਪਲੇਅਰ ਹਾਂ। ਮੇਰੇ ਦਾਦਾ ਜੀ ਸਰਦਾਰ ਅਮਰੀਕ ਸਿੰਘ ਅਵਿਆਣਾ, ਜੋ ਕਿ ਹਾਰਟ ਦੇ ਪੇਸ਼ੈਂਟ ਨੇ, ਕਾਫੀ ਲੰਬੇ ਸਮੇਂ ਤੋਂ ਹਾਰਟ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ। ਪਿਛਲੇ ਕੁਝ ਸਮੇਂ ਤੋਂ ਪਿਛਲੇ ਕੁਝ ਸਮੇਂ ਪਹਿਲਾਂ ਸਰਦਾਰ ਸਤਪਾਲ ਸਿੰਘ, ਜੋ ਕਿ ਰਿਸ਼ਤੇ 'ਚ ਮੇਰੇ ਫੁੱਫੜ ਲੱਗਦੇ ਨੇ, ਉਹਨਾਂ ਨੇ ਮੇਰੇ ਦਾਦਾ ਜੀ ਤੋਂ ਜਾਅਲੀ ਸਾਈਨ ਕਰਵਾ ਕੇ ਕੋਠੀ ਅਠਾਹਠ ਸੈਕਟਰ, ਅਠਾਹਠ ਸੈਕਟਰ ਮੋਹਾਲੀ, ਬਿਆਲੀ ਸੌ ਪਚਾਸੀ ਨੰਬਰ ਕੋਠੀ ਆਪਣੇ ਨਾਮ ਕਰਵਾ ਲਈ ਕਰਵਾ ਲਈ ਸੀ, ਜੋ ਕਿ ਮੇਰੇ ਦਾਦਾ ਜੀ ਵੱਲੋਂ ਮੇਰੀ ਭੂਆ ਨੂੰ ਐਜ਼ ਅ ਗਿਫਟ ਦਿੱਤੀ ਗਈ ਸੀਗੀ ਰਹਿਣ ਲਈ। ਅਤੇ ਉਹਨਾਂ ਨੇ ਜਾਅਲੀ ਸਾਈਨ ਕਰਵਾ ਕੇ ਮੇਰੇ ਦਾਦਾ ਜੀ ਨੂੰ ਬ ਦਵਾਈ ਦਵਾਉਣ ਦੇ ਬਹਾਨੇ, ਪਤਾ ਨਹੀਂ ਕਿਵੇਂ ਸਾਈਨ ਕਰਵਾਇਆ ਕਿਵੇਂ ਨਹੀਂ, ਉਹਨਾਂ ਨੂੰ ਉਹਨਾਂ ਨੇ ਅਗਾਂਹ ਅੱਗੇ ਕੋਠੀ ਵੇਚ ਦਿੱਤੀ ਹੈ। ਅਤੇ ਮੇਰੇ ਪਾਪਾ ਨੂੰ ਵੀ, ਸਰਦਾਰ ਅਮਨਦੀਪ ਸਿੰਘ ਅਵਿਆਣਾ ਨੂੰ ਵੀ ਝੂਠੇ ਇਲਜ਼ਾਮਾਂ ਦੇ ਤਹਿਤ ਬਿਨਾਂ ਅਰੈਸਟ ਵਾਰੰਟ ਤੋਂ, ਬਿਨਾਂ ਸੰਮਣਾਂ ਤੋਂ ਅਰੈਸਟ ਕੀਤਾ ਗਿਆ, ਜੋ ਕਿ ਬਿਲਕੁਲ ਹੀ ਧੱਕਾ ਆ। ਅਤੇ ਮੈਨੂੰ ਕਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਹੁਤ ਹੀ ਕਾਲ ਫੋਨ ਕਾਲਸ ਆ ਰਹੀਆਂ ਨੇ, ਬਹੁਤ ਹੀ ਮੈਸੇਜ ਆ ਰਹੇ ਨੇ, ਵੋਇਸ ਮੈਸੇਜ ਆ ਰਹੇ ਨੇ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆ ਰਹੀਆਂ ਹੈ। ਅਤੇ ਇਹ ਇਹ ਸਾਰੀਆਂ ਕੁਛ ਇਹ ਸਾਰੀ ਇਹ ਸਾਰੀ ਚੀਜ਼ ਦੇ ਪਿੱਛੇ ਮੇ ਹੱਥ ਸਰਦਾਰ ਸਰਦਾਰ ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਸਰਦਾਰ ਕਹਾਣ ਦੇ ਲਾਇਕ ਨਹੀਂ, ਗੁਰਕਰਨ ਸਿੰਘ, ਜੋ ਕਿ ਰਿਸ਼ਤੇ 'ਚ ਮੇਰੇ ਭੂਆ ਦਾ ਮੁੰਡਾ ਲੱਗਦਾ ਹੈ, ਸਭ ਤੋਂ ਵੱਡੀ ਭੂਆ ਉਹਦੀ ਮਾਂ ਕੁਲਵਿੰਦਰ ਕੌਰ। ਜੇ ਮੇਰੇ ਪਰਿਵਾਰ ਨੂੰ ਜਾਨੀ ਨੁਕਸਾਨ ਆਉਂਦਾ ਹੈ ਅਤੇ ਮੈਨੂੰ ਕੋਈ ਜਾਨੀ ਨੁਕਸਾਨ ਆਉਂਦਾ ਹੈ, ਤਾਂ ਉਹਦੇ ਪਿੱਛੇ ਹੱਥ ਸਰ ਸਰਦਾਰ ਸਤਪਾਲ ਸਿੰਘ, ਕੁਲਵਿੰਦਰ ਕੌਰ, ਉਹਦੇ ਬੇਟੇ ਗੁਰਕਰਨ ਸਿੰਘ, ਇਹਨਾਂ ਦਾ ਹੱਥ ਰਹੇਗਾ। ਮੈਂ ਪ੍ਰਸ਼ਾਸਨ ਤੋਂ ਸਿਰਫ ਆਹੀ ਮੰਗਦਾ ਹਾਂ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ ਅਤੇ ਕੋਈ ਵੀ ਇਸ ਤਰ੍ਹਾਂ ਦੀ ਐਕਟੀਵਿਟੀ, ਜੇ ਮੇਰੇ ਪਰਿਵਾਰ ਨਾਲ ਜਾਨੋਂ ਮਾਰਨ ਦਾ ਖਤਰਾ, ਜੇ ਕੋਈ ਇਹ ਮੈਨੂੰ ਜਾਨੋਂ ਮਾਰਨ ਦਾ ਅਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦਾ ਖਤਰਾ ਹੈ। ਜੇ ਇਸ ਤਰ੍ਹਾਂ ਦੀ ਕੋਈ ਵੀ ਅਣਹੋਣੀ ਮੇਰੇ ਨਾਲ ਅਤੇ ਮੇਰੇ ਪਰਿਵਾਰ ਨਾਲ ਹੁੰਦੀ ਹੈ ਤਾਂ ਉਹਦੇ ਜ਼ਿੰਮੇਦਾਰ ਇਹ ਬੰਦੇ ਹੋਣਗੇ।
ਤੇ ਅਮਰੀਕ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਮੈਂ ਅਠਾਹਠ ਸੈਕਟਰ ਦੇ ਵਿੱਚ ਇੱਕ ਕੋਠੀ ਬਣਾਈ, ਕਾਰਨਰ ਦੀ ਕੋਠੀ ਦੀ, ਜਿਸ ਦੀ ਕੀਮਤ ਤਕਰੀਬਨ ਚਾਰ ਤੇ ਪੰਜ ਕਰੋੜ ਰੁਪਏ ਆਕੀ ਜਾਂਦੀ ਹੈ। ਜਵਾਈ ਔਰ ਲੜਕੀ ਉੱਥੇ ਆਂਦੇ ਨੇ ਤੇ ਆਪਣੇ ਬਾਪ ਨੂੰ ਜਿਹੜੇ ਨੇ ਨਾਲ ਰਹਿਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਸਾਨੂੰ ਜਿਹੜੀ ਹੈ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ, ਤੇ ਕਾਗਜ਼ ਦੇ ਉੱਤੇ ਜਿਹੜੇ ਆਪਣੇ ਪਿਤਾ ਤੇ ਸਾਈਨ ਕਰਵਾ ਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਬਜ਼ੁਰਗ ਉੱਥੇ ਰਹਿੰਦੇ ਨੇ, ਦੋਏ ਪਤੀ ਪਤਨੀ ਬਜ਼ੁਰਗ ਉੱਥੇ ਰਹਿ ਰਹੇ ਨੇ ਤੇ ਲੜਕੀ ਜਿਹੜੀ ਹੈ ਉਹਨਾਂ ਦੇ ਨਾਲ ਅੱਗੇ ਫਰਾਡ ਕਰਦੀ ਹੈ। ਉਹ ਕੋਠੀ ਕਿਸੇ ਹੋਰ ਨੂੰ ਜਿਹੜੀ ਹੈ ਵੇਚ ਕੇ ਚਲੇ ਜਾਂਦੀ ਹੈ, ਕਿਉਂਕਿ ਸਾਈਨ ਜਿਹੜੇ ਕਰਵਾਏ ਸੀ ਉਸਨੇ ਆਪਣੇ ਪਿਤਾ ਤੇ, ਉਹ ਪਾਵਰ ਆਫ ਅਟਾਰਨੀ ਜਿਹੜੀ ਆ ਉਸਨੇ ਬਣਵਾ ਲਿੱਤੀ। ਅਟਾਰਨੀ ਬਣਾਣੇ ਤੇ ਬਾਅਦ ਉਸਨੇ ਜਿਹੜੀ ਕੋਠੀ ਆਪਣੇ ਪਤੀ ਦੇ ਨਾਮ ਕਰ ਦਿੱਤੀ। ਪਤੀ ਨੇ ਗਾਹਾਂ ਜਿਹੜੀ ਆ ਅੱਗੇ ਹੋਰ ਨੂੰ ਜਿਹੜੀ ਆ ਵੇਚ ਦਿੱਤੀ। ਫਿਲਹਾਲ ਜਿਹੜੇ ਨੇ ਦੋਨੇ ਬਜ਼ੁਰਗ ਜਿਹੜੇ ਨੇ, ਲੜਕੀ ਦੇ ਮਾਤਾ ਪਿਤਾ ਜਿਹੜੇ ਨੇ, ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ, ਕਿਉਂਕਿ ਕਰੋੜਾਂ ਰੁਪਏ ਦੀ ਜਿਹੜੀ ਕੋਠੀ ਉਹਨਾਂ ਦੇ ਕੋਲੋਂ ਜਾ ਚੁੱਕੀ ਹੈ ਤੇ ਲੜਕੀ ਉਸ ਦੇ ਨਾਲ ਫਰਾਡ ਕਰਕੇ ਆਸਟ੍ਰੇਲੀਆ ਪਹੁੰਚ ਗਈ ਹੈ ਤੇ ਜਵਾਈ ਵੀ ਜਿਹੜਾ ਉਹਨਾਂ ਦਾ ਆਸਟ੍ਰੇਲੀਆ ਪਹੁੰਚ ਗਿਆ ਏ। ਪੋਤੇ ਨੂੰ ਵੀ ਜਿਹੜੀਆਂ ਨੇ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ। ਉੱਚ ਅਧਿਕਾਰੀਆਂ ਨੂੰ ਜ਼ਰੂਰ ਇਹਨਾਂ ਨੇ ਜਿਹੜੀ ਹੈ ਦਰਖਾਸਤ ਦੇ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਉੱਚ ਅਧਿਕਾਰੀ ਇਸ ਤੇ ਕੀ ਫੈਸਲਾ ਲੈਂਦੇ ਨੇ, ਕਿਆ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਤੇ ਪਰਚਾ ਹੋਵੇਗਾ ਜਾਂ ਇਹਨਾਂ ਦੀ ਜਿਹੜੀ ਰਜਿਸਟਰੀ ਕੈਂਸਲ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੋਹਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।